ਪ੍ਰਧਾਨ, ਪਹਿਲਾਂ ਦਾ ਠੰਡਾ ਮਿਲ ਗਿਆ?
ਹਾਂ, ਠੰਡਾ ਵੀ ਮਿਲ ਗਿਆ ਜੀ।
ਠੰਡਾ ਮਿਲ ਗਿਆ।
ਪ੍ਰਧਾਨ ਜੀ, ਸਾਰਾ ਹੀ ਪੈਸਾ ਨੀਲਾ ਘੋੜਾ ਖਾ ਗਿਆ।
ਹਾਂਜੀ। ਹਾਂਜੀ।
ਹਾਂ।
ਆਹਾ ਰੱਖੀ ਆ ਸਰੋਂ ਵੀ ਕਹਾਣੀਆਂ ਕਢਾ ਕੇ ਖਾਈ ਜਾਉਂਗੇ।
ਅੱਛਾ ਜੀ। ਹਾਂਜੀ।
ਇਹਦੇ 'ਚ ਮਿਣ ਕੇ ਰੱਖ ਲਈ ਕਣਕ,
ਕਣਕ।
ਹਾਂ,
ਬਾਕੀ ਸਾਰੇ ਸਫਾਇਆ ਹੋ ਗਿਆ।
ਹੂੰ।
ਸੱਚ ਮਾਤਾ ਪ੍ਰਧਾਨ?
ਹਾਂ, ਥੋੜੇ ਟਾਈਮ ਖਾਤਰ ਤਾਂ ਮੰਨਣਾ ਹੀ ਪੈਣਾ।
ਲੈ ਪ੍ਰਧਾਨ ਜੀ, ਥੋੜੇ ਟਾਈਮ ਦਾ ਉਹ ਆਹ ਤਾਂ ਸਬੂਤ ਹੈ ਯਾਰ।
ਜਾਣੀ ਮਨ ਜਾ ਤਾਂ ਸਮਝਾਉਣਾ ਪੈਣਾ ਥੋੜੇ ਟਾਈਮ ਖਾਤਰ।
ਕੰਮ ਖਰਾਬ ਹੈ ਪ੍ਰਧਾਨ, ਇੰਨੀ ਕੁ ਢੋਲ ਗੇਲਤਾ ਨਹੀਂ ਸਰ ਸਕਦਾ।
ਹਾਂ, ਕੰਮ ਖਰਾਬ ਹੀ ਆ। ਹਾਂ
ਯਾਰ ਇਹਨੇ ਕਿੰਨੇ ਇਹਦੇ ਚ ਅਸੀਂ ਗਿਣ ਕੇ ਥੈਲੇ ਪਾਏ ਆ, ਇਹ ਮੈਂ ਕਹਿੰਦਾ ਚ 5 ਕੁਇੰਟਲ ਹੋ ਗਏ, 5 ਮੈਂ ਸੱਤ ਫੇਰ 2-3 ਕੁਇੰਟਲ ਸਰੋਂ ਰੱਖ ਲਈ, ਸਾਰਾ ਕੁਝ ਸਫਾਇਆ ਕਰਤਾ, ਦੇਖ ਲੈ।
5 ਕੁਇੰਟਲ ਦਾ ਹੋਣਾ ਹੈ। ਹੈਗਾ ਚੱਲੀਏ।
ਹਾਂ, ਤਾਂ ਹੀ ਤਾਂ ਹੁਣ ਬਗੈਰ ਬੱਦਲ ਦੇ ਮੀਂਹ ਪਈ ਜਾਂਦਾ। ਠੀਕ ਨਹੀਂ ਗੱਲ, ਰੋਜ਼ ਹੀ ਆ ਜਾਂਦਾ, ਬਰਸਾਤ ਬਣਾਈ ਪਈ ਆ। ਰੱਬ ਵੀ ਕਿਆ ਕਰੇ ਭਾਈ, ਜਾਂ ਗੱਪ ਵੱਜਦੀ ਰੱਬ ਹਿੱਲਦਾ।
ਬਾਕੀ ਬਾਈ ਇਹ ਭਰੋਸਾ ਨਹੀਂ ਪ੍ਰਧਾਨ, ਢੋਲ ਹਿਲਾ ਕੇ ਦੇਖ ਲੈ।
ਹਾਂ ਹਾਂ, ਚਲੋ ਖਾਲੀ ਪਏ ਭਾਈ, ਚਲੋ ਮਹਾਰਾਜ ਬਰਕਤ ਰੱਖੇ ਜੀ।
ਚੱਲ ਚੱਲੀਏ।
ਹਾਂ, ਮਸਲਾ ਆਹੀ ਆ।
ਪ੍ਰਧਾਨ ਚਾਬੀ ਮੇਰੇ ਮੁਲਕ ਕੀ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪ੍ਰਧਾਨ ਜੀ ਇੰਨਾ ਖਜ਼ਾਨਾ ਚੱਕਿਆ,
ਖਜ਼ਾਨਾ ਮੋਟਰ ਪਤੇ ਲਿਆਂਦਾ, ਚੱਕ ਕੇ ਜੱਗੇ ਨੂੰ ਦੇਣਾ।
ਉਹੀ ਨਾਲ ਲੜਾਈ ਲਾ ਦਿਓ, ਪਹਿਲੇ ਹੀ ਵਾਰਦਾਤਾਂ ਬਹੁਤ ਚੱਲਦੀਆਂ।
ਨਹੀਂ ਨਹੀਂ, ਲੜਾਈ ਨਾ ਲੱਗੇ ਯਾਰ, ਲੜਾਈ।
ਲੜਾਈ ਨਹੀਂ, ਇਹ ਕੋਲਿਆਂ ਦੀ ਤਾਂ ਲੱਗਣੀ ਹੈ।
ਹਾਂ, ਕਹਿੰਦਾ ਮੈਂ ਗੰਨਾ ਕਢਾਉਣਾ।
ਜੱਗੇ ਦਾ ਭਾਈ ਅਸਲਾ ਦੇਣ ਚੱਲੇ ਆ, ਅਸਲਾ ਘਰ ਘਰ ਜ਼ਰੂਰੀ ਚਾਹੀਦਾ ਹੁਣ।
ਹਾਂ, ਹੋਰ ਕੀ ਆ, ਜੱਗੇ ਦਾ ਫੋਨ ਆਇਆ ਪਿਆ।
ਪਤਾ ਕਿੰਨੇ ਲੈ ਕੇ ਆਏ ਤੇ ਆਪਾਂ?
6।
ਮੈਂ ਵੱਧ ਲੱਗੀ ਹੈ।
ਉਹ ਬਾਬਾ ਹੋਰ ਨਾ ਮੇਰੇ ਗਲ ਪਵਾ ਦੀ, ਉਹਨੇ 6 ਕੋਹਲੀਆਂ ਤੇ ਆਉਂਦੀਆਂ।
ਅੱਛਾ, ਫੇਰ ਤਾਂ ਠੀਕ ਹੈ, ਕਿਤੇ ਕਦੀ ਕੌਲੀ ਕਿਹੜਾ ਦੇ ਕੇ ਛੁੱਟਿਆ।
ਹਾਂ, ਤਿੰਨ ਮੇਰੀਆਂ ਆਪਣੀਆਂ ਦੀਆਂ, 9 ਤੀਆਂ। ਹਾਂ ਹਾਂ।
ਪਤਾ ਮੈਂ ਇੱਕ ਦੇਖਿਆ ਪਨੀਰੀ ਤਾਂ ਇਹ ਵੀ ਬੀਜਣੀ, ਤੈਨੂੰ ਕੱਟ ਜਾਣਾ, ਬੰਦੇ ਬਥੇਰੇ ਤੇਜ਼ ਆ ਵਿੱਚ।
ਹੂੰ। ਬਹੁਤ ਤੇਜ਼ ਤੇ ਤੇਜ਼ ਬੈਠੇ ਆ ਹਲੇ, ਅਸੀਂ ਤਾਂ ਬੀਜੀ ਨਹੀਂ ਹੈਗੀ।
ਨਹੀਂ ਤਿਆਰ ਕਰ ਲਈਏਗਾ,
ਹਾਂ, ਜਗ੍ਹਾ ਕੱਲ ਨੂੰ ਤਿਆਰ ਕਰ ਦੇਣੀ ਜੀ। ਤਿਆਰ ਨੂੰ ਕਿਆ, ਰੂਟਾਵੇਟਰ ਮਾਰਨਾ ਹੁਣ ਤਾਂ।
ਚੱਲ ਲੋਟ ਆ ਜਾਊਗਾ।
ਹੂੰ।
ਪ੍ਰਧਾਨ ਤੂੰ ਐਂ ਦੱਸ ਵੀ ਜਿਹੜੇ ਹੁਣ ਮੀਂਹ ਪੈ ਕੇ ਲਾਣ ਬਹਿ ਗਏ, ਇਹਨਾਂ ਦਾ ਕਿਆ ਬਣੂਗਾ?
ਲੈਣਾ ਤਾਂ ਕੋਈ ਨਹੀਂ ਬਾਈ ਹੁਣ।
ਹਾਂ, ਨਾ ਤੂੜੀ ਬਣਨੀ ਨਾ ਅੱਗ ਲੱਗਣੀ ਆ, ਵਿੱਚੇ ਵਾਹ ਹੋਣੇ ਆ, ਕੰਮ ਖਰਾਬ ਹੋ ਗਿਆ ਯਾਰ।
ਹੂੰ। ਕੁਛ ਨਹੀਂ ਬਣਨਾ, ਵਿੱਚੇ ਵਾਹ ਹੋਣੇ ਇਹ। ਹਾਂ, ਇਹ ਫੋਲ ਕੇ ਵਾਹੁਣੇ ਪੈਣੇ ਆ।
ਕਟਰ ਗਿਲ।
ਹੂੰ। ਕੱਟ ਗਏ ਕਿਆ ਹੁਣ ਜਿਕਣਾ ਲਾਈਨ ਪਈ ਹੈ, ਇਹਨੂੰ ਕਿੱਥੇ ਵਾਹ ਦੂੰਗਾ।
ਇਹ ਤਾਂ ਹੈ, ਕੰਮ ਖਰਾਬ ਹੋ ਗਏ ਜਿਹੜੇ ਪਹਿਲਾਂ ਪਹਿਲਾਂ ਬਾਗੇ ਬਾਗੇ ਕਿ ਨਹੀਂ ਰਹਿ ਗਿਆ, ਰਹਿ ਗਿਆ, ਬਾਏ ਨਹੀਂ ਹੈਗੇ ਕਿਉਂਕਿ ਅਗਲਾ ਢਿੱਲੇ ਜਿਹੇ ਚੱਲਿਆ ਪ੍ਰਧਾਨ ਨੇ।
ਹੂੰ। ਪਰ ਬਾਈ ਵੀ ਕਿਸੇ ਨੇ ਹੀ ਆ। ਹੂੰ। ਹਾਂ,
ਅੱਗੇ ਖੇਤ ਬਾਹ ਦਿੰਦੇ, ਹੁਣ ਕੋਈ ਖੇਤ ਬਾਏ ਮੈਂ ਮਿਲਿਆ?
ਅਮਨੇ ਐਤਕੀ ਮੀਂਹ ਬਹੁਤ ਪਈ ਗਿਆ, 10 ਦਿਨ ਬਾਅਦ ਤਾਂ ਹਫ਼ਤੇ ਬਾਅਦ 3 ਦਿਨ ਮੀਂਹ ਆਏ ਕਰੇ।
ਠੀਕ ਨਹੀਂ?
ਪ੍ਰਧਾਨ ਦੇਖ ਲੈ ਹੁਣ ਨਿਸ਼ਾਨੀ ਹੈਗੀ ਵੀ ਕੋਹਲੀਆਂ 6 ਦੀਆਂ ਆਪਣੇ ਕੋਲ ਉਦਣ।
ਹਾਂ, ਕੋਹਲੀਆਂ 6 ਆ ਬਾਈ।
ਹਾਂ।
ਜਾਣੀ ਤੂੰ ਨਾ ਉਹਨਾਂ ਨੂੰ ਕਹਿਦੀ ਵੀ ਇੰਨੀ ਦੀਆਂ। ਹਾਂ, ਕੋਹਲੀਆਂ 6 ਦੀਆਂ ਉਹਦੇ ਪਾਪੇ ਨੇ ਗਿਣ।
ਨਹੀਂ ਪ੍ਰਧਾਨ, ਮੇਨ ਗੱਲ ਆਏ ਵੀ ਹੁਣ ਭਈਏ ਵਿਹਲੇ ਹੋ ਗਏ ਵੀ ਜਿਹੜੇ ਹੁਣ ਵੀ ਕੋਹਲੀਆਂ ਦੀ ਜ਼ਰੂਰਤ ਪੈਣ ਲੱਗ ਗਈ।
ਹਾਂ ਬਈ, ਇਹ ਵਿਹਲੇ ਹੋ ਗਏ ਹੁਣ। ਹਾਂ।
ਇਹ ਮੀਂਹ ਕਰਕੇ ਗੜਾਈ ਦੀ ਲੋੜ ਹੈ, ਨਾਲੇ ਇੱਕ ਹੋਲੀ ਦੀ।
ਹਾਂ, ਮੀਂਹ ਕਰਕੇ ਵੀ ਲੋੜ ਆ, ਪਰ ਲੋੜੇ ਲੋੜ ਆ ਹੁਣ। ਮੈਂ ਵੀ ਪਿੰਡ ਗੜਾਇਆ ਨਾ, ਗੰਨਾ ਵਧੀਆ ਬਣ ਗਿਆ। ਹਾਂ।
ਭਾਈ ਸਪਰੇਅ ਕੇ ਲੋ ਗੱਲ ਨਹੀਂ ਬਣਦੀ ਵੀ ਗੰਨਾ ਖੁੱਲ ਜਾਂਦਾ ਗੜਾਈ ਗੱਲ, ਫਰਕ ਤਾਂ ਪੈ ਜਾਂਦਾ।
ਫਰਕ ਪੈਂਦਾ।
ਪ੍ਰਧਾਨ ਪੂਰੀ ਦਾ ਫੋਨ ਆਇਆ ਤਾਂ ਪੁੱਛਦਾ ਤਾਂ ਵੀ ਮੋਟਰ ਚੱਲਦੀ ਸੀ ਮੇਰੀ।
ਮੋਟਰ ਚੱਲਦੀ ਤੇ ਪੂਰੀ ਦੀ।
ਹਾਂ,
ਇਹਨੇ ਹਟਣਾ ਨਹੀਂ ਜਿੰਨਾ ਚਿਰ ਬੂਟੇ ਨਹੀਂ ਗਿਰਦੇ।
ਲੰਬੇ ਪਾਉਣੇ ਆ।
ਪਰਸੋਂ ਵੀ ਚੱਲਦੀ ਸੀ, ਦੋ ਲਾਈਨਾਂ ਭਰ ਗਈਆਂ, ਲਾਈਟ ਭੱਜ ਗਈ।
ਹਾਂ ਹਾਂ ਹਾਂ,
ਅੱਜ ਹੁਣ ਮੈਂ ਗਿਆ ਫਿਰ ਚੱਲਦੀ ਤੀ, ਲਾਈਟ ਭੱਜ ਗਈ, ਫਿਰ ਕੱਲ੍ਹ ਨੂੰ ਲਾਈਟ।
ਕੰਮ ਖਰਾਬ ਹੈ। ਪ੍ਰਧਾਨ ਆ ਬੂਟੇ ਕਾਤੇ ਇੰਨੇ ਗਿਰੇ ਪਏ ਆ?
ਉਹ ਬਿਜਲੀ ਵਾਲੇ ਨੂੰ ਪਤਾ ਨਹੀਂ ਹੁਣ ਇਹਦਾ ਪੂਰੀ ਦੇਖ ਕੇ ਜਾਊਗਾ।
ਪੂਰੀ ਨੂੰ ਫੋਨ ਕਰ ਦੇਣਾ ਬਈ ਭਾਈ 8-10 ਬੂਟੇ ਤੇਰੇ ਲੰਬੇ ਪਾਏ ਪਏ ਆ।
ਹੋਰ ਕਿਆ, 12 ਮੈਨੂੰ ਲੱਗਦੀ।
12। ਉਹ ਲੈ ਪ੍ਰਧਾਨ ਆ ਚੀਜ਼ ਤਾਂ ਦੇਖਿਓ ਨਹੀਂ ਤੇ ਯਾਰ ਮੈਂ।
ਅੰਬੀਆਂ ਪਿੱਛੇ ਲੱਗੇ ਮੈਂ ਦੇਖ ਲਿਆ ਬਾਈ।
ਹਾਂ ਗੁੱਛੇ ਲੈ ਭਾਈ ਆ ਤਾਂ ਦੇਖਿਆ ਹੀ ਦਾ ਗੁੱਛਾ ਟਾਈਪ ਅੰਬ ਹੈ ਇਹ, ਜਿਕਣਾ ਕਹਿੰਦੇ ਤੇ ਇੱਕ ਬੀਜ ਆਇਆ ਤਾਂ ਉਹ ਪ੍ਰਧਾਨ ਕਿਹੜਾ ਆਇਆ ਤਾਂ ਕਵੇਰੀ, ਜਿਹੜਾ ਰਾਜੇ ਬਾਈ ਨੇ ਵੀ ਲਾਇਆ ਤਾਂ 468 ਪਤਾ ਨਹੀਂ, ਉਹ ਵੀ ਗੁੱਛਾ ਟਾਈਪ ਬਲਦੀ ਉੱਪਰ ਤੇ ਦਿਖਦੀ ਤੀ, ਐਂ ਲੱਗਦਾ ਤਾਂ ਵੀ ਝਾੜ ਪਤਾ ਨਹੀਂ ਕਿੰਨਾ ਕੁ ਹੈ।
ਹੋਰ ਕਿਆ, ਕੁਬੇਰੀ। ਹੂੰ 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 ਹੋਰ ਕਿਆ,
ਉਹ ਕੰਮ ਚੱਲੀ ਆ ਹੁਣ। ਹੁਣ ਮੈਂ ਹੈਰਾਨ ਆ ਵੀ ਇਹਨੇ ਮੇਰਾ ਪੱਟ ਤੋੜ ਦੇਣਾ।
ਤੂੰ ਚਲਾ ਲਾ।
ਚੱਲ ਮੈਂ ਚਲਾ ਲੈਂਦਾ, ਚੱਲੀਏ।
ਠੀਕ ਹੈ। ਹੁਣ ਮੈਂ ਬੈਠਾ ਸੋਹਣਾ ਯਾਰ, ਤੂੰ ਫੜ ਕੇ ਰੱਖ ਬਸ।
ਹਾਂ
ਆ ਗੱਬੇ ਰੱਖਣੀ ਆ, ਆ ਜਾ।
ਫੇਰ ਤਾਂ ਠੀਕ ਹੈ।
ਕੱਲ ਨੂੰ ਬਦਲ ਬਦਲੀਆ ਕਰਨਾ ਲੱਗੂ ਪਿੱਛੇ ਬਹੁਤ ਉਹ ਕੰਧ ਨੂੰ ਅੱਗ ਲਾਤੀ,
ਅੰਕਲ ਉਹ ਨਜ਼ਰ ਬੱਟੂ ਕਾ ਤੇ ਰਾਤ ਕੰਧ ਪਰ ਨਜ਼ਰ
ਹਾਂਜੀ,
ਕੰਧੇ ਖਰਾਬ ਹੋ ਗਈ ਸਾਰੀ ਉਹ।
ਬੱਟੂ ਅੱਗ ਲੱਗ ਗਈ।
ਉਹ ਤਾਂ ਨਜ਼ਰ ਤੇ ਕਰਿਆ ਕੰਮ।
ਅੱਛਾ, ਅਜੇ ਤਾਂ ਆਪਦੇ ਵੀ ਟੌਰ ਖਰਾਬ ਹੋ ਗਈ।
ਅੰਕਲ ਗਿਣ ਲਾ ਬਾਈ ਪਰ।
ਉੱਥੇ ਮਾਂ ਤਾਂ ਜੀ ਬਹੁਤ ਬੜਾ
ਹਾਂ
ਅੱਛਾ,
ਤੇ ਜੱਗੇ ਨੇ ਉਹ ਭਰੀ ਪਈ ਸੀ ਉਹ।
ਹਾਂਜੀ।
1 2 3 4 5 6। ਪ੍ਰਧਾਨ 7 ਲੈ ਗਿਆ ਤਾਂ
ਸੱਤ ਧੀਆਂ ਜੀ ਖਾਨੀ,
ਹਾਂ,
7 ਦੀ ਆ।
ਸੱਤ ਧੀਆਂ।
ਪ੍ਰਧਾਨ ਬਾਈ ਇੱਕ ਗੋਲੀ ਹੋਰ ਦੇ ਜਾਂ ਆਪਣੀ ਵੀਡੀਓ ਕੱਢ ਕੇ ਸਬੂਤ ਦਿਖਾ ਦੇ।
ਇਹ ਤਾਂ ਲੜਾਈ ਕਰਾਉਣੀ ਛੇ ਤੀਆਂ।
ਨਹੀਂ ਜੀ, ਮੈਨੂੰ ਨਹੀਂ ਪਤਾ, ਜੱਗਾ ਸੱਤ ਕਹਿੰਦਾ ਤਾ ਜੀ।
ਨਹੀਂ, ਛੇ ਤੀਆਂ।
ਛੇ ਧੀਆਂ ਜੀ। ਅੱਛਾ ਜੀ,
ਛੇ
ਪ੍ਰਧਾਨ ਵਾਲੇ ਪ੍ਰਧਾਨ ਮੈਨੂੰ ਰਾਤੇ ਚ ਕਹਿੰਦਾ ਹੀ ਤਾਂ ਕਹਿੰਦਾ ਇਹ ਗੱਲ ਕਹੀ ਨਾ ਦੀ
ਮੈਂ ਇਹਨੂੰ ਕਿਹਾ ਵੀ ਤੈਂ ਸਾਲੇ ਲੜਾਈ
ਮੈਨੂੰ ਨਹੀਂ ਪਤਾ, ਮੈਂ ਜੱਗੇ ਨੂੰ ਪੁੱਛਿਆ ਸੀ। ਜੱਗਾ ਮੱਕਾ ਮੈਂ ਕਿਹਾ ਕੋਲ ਜੀ, ਕਹਿੰਦਾ ਸੱਤ ਮਾਰ।
ਨਹੀਂ, ਛੇ ਤੀਆਂ, ਮੈਂ ਫੋਟੋ ਖਿੱਚੀ ਵੀ ਆ।
ਅੱਛਾ ਜੀ, ਚੱਕ ਬਈ।
ਵੀ ਇਹ ਤਾਂ ਠੀਕ ਹੈ।
ਬਣਾ 200
ਲੈ ਜੀ ਭਾਈ ਪ੍ਰਧਾਨ ਹਾਈ ਉਹ ਜ਼ਿਆਦਾ ਨਾ ਪਵਾਈ ਯਾਰ, ਪਲਟੀਨਾ ਮੋਟਰਸਾਈਕਲ ਹੈ।
200 ਦਾ
ਹਾਂ
ਕੋਈ ਚੱਕਰ ਨਹੀਂ ਯਾਰ, ਪਾਉਣਾ ਚਾਹੀਦਾ।
ਪਰ ਇੱਕ
ਬਾਈ ਅਸੀਂ ਵੀਡੀਓ ਤਾਂ ਬਣਾਈ ਹੈ ਵੀ 2 ਕਿਲੋਮੀਟਰ ਬੱਤੇ ਇਹ ਚੱਲ ਕੇ ਉਰੇ ਤੱਕ ਆ ਗਿਆ। ਜੇ ਨਵਾਂ ਹੁੰਦਾ ਫੇਰ ਨਹੀਂ ਤਾਂ ਆਉਣਾ।
ਪਿੰਡ ਚੋਰੇ ਆ ਗਏ।
ਹਾਂ ਦੂਆ ਹੁੰਦਾ ਉਹ ਨਹੀਂ ਤਾਂ ਆਉਣਾ।
ਦੇਖ ਲੈ, ਗਏ ਫਿਰ ਵੀ ਦੋ ਜਾਣੇ ਤੇ।
ਪ੍ਰਧਾਨ ਤਾਂ ਹੀ ਨਹੀਂ ਵੇਚਦਾ, ਤਾਂ ਹੀ ਨਹੀਂ ਵੇਚਦਾ ਪ੍ਰਧਾਨ ਹੈ ਵੀ ਭਾਈ ਤੇਲ ਮੁੱਕੇ ਤੇ ਵੀ ਇਹ 2 ਕਿਲੋਮੀਟਰ ਚੱਲ ਜਾਂਦਾ, ਇਹ ਤਕੜਾ ਏ
ਆਹ ਲਓ ਜੀ 300 ਰੁਪਈਆ।
ਚੋਕ ਲਾ ਕੇ ਹੋਰ ਕਿਆ।
ਚੋਕ ਲਾ ਕੇ। ਠੀਕ ਹੈ ਪ੍ਰਧਾਨ 500 ਦਾ ਫੇਰ ਨਹੀਂ ਪਾਇਆ, ਕਿਆ ਗੱਲ ਹੈ, ਡੁੱਲਦਾ ਏ।
ਹਾਂ, 200 200 ਦਾ ਠੀਕ ਆ।
ਸਹੀ ਗੱਲ ਆ, ਖੁੱਲਣ ਲੱਗ ਜਾਂਦਾ ਬਾਹਰ।
ਠੀਕ ਹੈ ਠੀਕ ਹੈ, ਕੁੰਡੀ ਕਾਂਡੀ ਪਤਾ ਲੱਗਦੀ ਰਹਿੰਦੀ ਹੈ,
ਜਿੰਨਾ ਨਹੀਂ, ਜਿੰਨਾ ਤੇਲ ਹੋਵੇ ਫਿਰ ਉਹਨਾਂ ਚਲਾ ਹੋਈ ਜਾਂਦਾ।
ਇਹ ਤਾਂ ਹੈ। ਮਾਂ ਕਿਤੇ ਕੁੰਡੀ ਕਾਂਡੀ ਪਤਾ ਲੱਗ ਜਾਂਦੀ ਤਾਂ ਨਹੀਂ ਜ਼ਿਆਦਾ ਪਾਉਂਦਾ ਆਂਦਾ ਏ।
ਨਹੀਂ ਭਾਈ,
ਕੁੰਡੀ ਦਾ ਕਿੱਥੇ ਲੱਗਦੀ, ਡਿਜੀਟਲ ਮੀਟਰ ਹੈ ਇਹ। ਡਿਜੀਟਲ ਮੀਟਰ ਆ, ਕੁੰਡੀ ਲੱਗਣ ਲੱਗੀ ਪ੍ਰਧਾਨ, ਫੇਰ ਕੰਮ ਬਾਹਰ ਹੈ ਭਾਈ।
ਹਾਂ,
ਆਏ ਆ ਪੰਪ ਦੀ ਮੌਜ ਹੋ ਗਈ, ਜੇ ਚੌਂਤੇ ਵਾਲਾ ਪੰਪ ਹੁੰਦਾ ਫੇਰ ਤਾਂ ਪਹੁੰਚਣਾ ਪ੍ਰਧਾਨ ਕਹਿੰਦਾ ਇਹ ਨੇੜੇ ਕਰਕੇ।
ਨਹੀਂ ਪਹੁੰਚਣਾ ਤਾਂ। ਹਾਂ ਬਾਈ ਜੀ, ਇਹਦੀ ਸਾਨੂੰ ਬਹੁਤ ਮੌਜ ਆ ਪੰਪ ਦੀ।
ਚੱਲ ਭਾਈ, ਹੁਣ ਨਹੀਂ ਦੱਬਦੇ।
ਲੈ ਭਾਈ, ਆਮਨੇ ਹਰੇ ਹੀ ਦੇਖ ਲੈ।
ਹਾਂ, ਚਾਰੇ ਪਾਸੇ ਨੂੰ ਬੂਟਾ ਹੀ ਬੂਟਾ ਬਾਈ, ਹਰਿਆਈ ਹੋਰੇ। ਪਰਾਲੇ ਆ ਵੀ ਪਿਆ, ਆਹ ਤਾਂ ਇਲਾਕਾ ਸਾਰਾ ਹੀ ਪਿਆ ਭਰਾ ਪਰਾਲੀ ਵਾਲਾ, ਤੂੜੀ ਵਾਲਾ। ਓਏ ਲਓ ਜੀ ਬਾਈ, ਸ਼ਾਮ ਦਾ ਟਾਈਮ ਹੈ।
ਮੈਂ ਥੋੜਾ ਜਿਹਾ
ਇੱਧਰ ਆਮਨੇ ਦਾ ਭਤੀਜਾ। ਲਾਈਟ ਕਾਹਦੇ ਨਹੀਂ ਬਲੀ ਕਿ ਚਾਨਣਾ ਹਲੇ?
ਚਾਨਣਾ ਹੈ।
ਚਾਨਣਾ ਹਲੇ, ਹਾਂ ਚਾਨਣਾ ਏ ਬਾਈ। ਇਹਨੂੰ ਆਈਫੋਨ ਕਹਿੰਦੇ ਆ ਵੀ ਇਹ ਲਾਈਟ ਬਾਲਦਾ ਨਹੀਂ ਹੈਗਾ। ਹਾਂ ਦੱਸ, ਚਾਚਾ ਨਹੀਂ ਮਿਲਦਾ ਤੇਰਾ?
ਉਹ ਚਾਚਾ ਦਾ ਕੰਮ ਪਰੇ ਲੱਗਿਆ ਰਹਿੰਦਾ।
ਹਾਂ ਮੁੰਡਿਆ ਬਾਈ, ਚਾਚਾ ਚੱਲਦਾ ਬੀਜੀ, ਏਸੀਆਂ ਦਾ ਕੰਮ ਚੱਲਦਾ ਮਾਰੋ ਮਾਰ, ਉਹਦਾ ਮੈਨੂੰ ਨਹੀਂ ਦੇਖਣੇ ਨੂੰ ਮਿਲਦਾ, ਤੁਹਾਨੂੰ ਤਾਂ ਕਿਆ ਮਿਲਣਾ ਹੈ। ਕਿੰਨੇ ਵਜੇ ਆਉਂਦਾ?
11-12 ਵਜੇ ਆਉਂਦਾ ਕਈ ਵਾਰ।
ਏਸੀ ਸਰਵਿਸ ਸਰਵਿਸਾਂ ਕਰਕੇ।
ਕਈ ਵਾਰ ਤੱਕ ਉੱਥੇ ਹੀ ਰਹਿ ਜਾਂਦਾ।
ਵਾਹ ਜੀ ਵਾਹ। ਬਾਈ ਇਹਦਾ ਚਾਚੇ ਦਾ ਕੋਈ ਟਾਈਮ ਨਹੀਂ ਆਉਣ ਦਾ ਆਮਨੇ ਦਾ। ਮੈਂ ਤਾਂ ਕਿਹਾ ਤਾਂ ਪਤੰਦਰਾ ਮੇਰੀ ਸਰਵਿਸ ਕਰ ਦੇ, ਉਹ 2 ਦਿਨ ਕਹੀ ਗਿਆ, 3 ਦਿਨ ਕਹੀ ਗਿਆ, ਕੱਲ੍ਹ ਨੂੰ ਕਰ ਦੂਗਾ। ਫਿਰ ਮੇਰਾ ਦਿਮਾਗ ਖਰਾਬ ਹੋ ਗਿਆ, ਮੈਂ ਲਿਆ ਕੇ ਕਵਰ ਜਾ ਆਪੇ ਕਰ ਲਈ। ਫਿਰ ਮੈਨੂੰ ਫੋਨ ਵੀ ਆਇਆ ਉਹਦਾ, ਕਹਿੰਦਾ ਕਰ ਦੇਵਾਂ ਮੈਂ ਹੁਣ ਤਾਂ ਧੋਤਾ ਯਾਰ। ਮੈਂ ਜੀ ਚੱਲ ਖੜ ਖੁੜ ਕੇ ਆਪੇ ਸਵਾਰ ਦੇਣਾ ਉਹਨੇ। ਬਾਕੀ ਭਾਈ ਡੈਰੀ ਪਿੱਛੇ ਆਏ ਤੇ ਇੱਧਰ ਬਾਹਾਈ ਚੱਲਦੀ, ਹਸ਼ਵੀਰ ਲੱਗਿਆ ਵਾਹੁਣ, ਲੱਗਦਾ ਵੀ ਪਨੀਰੀ ਵਾਲਾ ਕੰਮ ਚੱਲੂਗਾ ਪ੍ਰੋਜੈਕਟ। ਆਪਾਂ ਨੇ ਵੀ ਬਾਈ ਬਾਉਣਾ ਹੈ, ਦੇਖਦੇ ਆ ਹੁਣ ਇੱਕ ਅੱਧੇ ਦਿਨ ਤੱਕ। ਬੰਦੇ ਸਾਡੇ ਬਿਜੀ ਚੱਲਦੇ ਥੋੜੇ ਜਿਹੇ, ਕਿਉਂਕਿ ਆ ਸਾਡਾ ਸੂਡਾਂ ਜੀਆਂ ਮੜੀਆਂ ਲੋਟ ਕਰਨੀਆਂ ਹਲੇ ਰਹਿੰਦੀਆਂ, ਬਾਕੀ ਤਾਂ ਵਿੱਚ ਤੂੜੀ ਬਣ ਗਈ ਤੀ। ਹਾਂ ਹੁਣ ਦੱਸ ਤੂੰ। ਉਹ ਚੂਹੇ ਦੇ ਖੱਡਾ ਕਿੰਨੀਆਂ ਦੇ ਉਹ ਵਿੱਚ ਦੇਖਦੀਆਂ।
ਚੂਹੇ ਦੀ ਥੋੜੀ ਹੈ ਕੂਲਰ।
ਹਾਂ ਫੂਲ ਨਹੀਂ ਤੇ ਚੂਹੇ ਤਾਂ ਉਰੇ ਖੇਤ ਮਾ। ਤੂੰ ਕਿਆ ਕਹਿੰਦਾ ਹੁਣ? ਤੈਂ ਮੱਛਰ ਰੱਖਿਆ ਪਿਆ ਕਹਿੰਦੇ ਉੱਪਰ ਆਪਣੇ ਹੈ, ਇੰਨਾ ਮੱਛਰ ਕਿਆ ਕਰਨਾ ਹੈ?
ਹਾਂ,
ਕਿ ਮੁੱਲ ਖਰੀਦ ਲਿਆ?
ਪਤਾ ਨੀ। ਨਾ ਨਾ, ਮੈਂ ਤਾਂ ਆਪ ਥੱਕਿਆ ਪਿਆ।
ਹਾਂ ਭਾਈ ਮੁੰਡਿਆਂ ਦੇ ਘਰ ਮਿਸਤਰੀ ਦਾ ਕੰਮ ਚੱਲਦਾ ਏ। ਪਹਿਲਾਂ ਅਮਨੇ ਨੇ ਛੇੜਿਆ ਪਿਆ ਤਾਂ ਹੁਣ ਇਹਨਾਂ ਨੇ ਛੇੜਿਆ ਪਿਆ। ਹੋ ਗਿਆ ਨੇੜੇ ਜੇ ਚ।
ਹਾਂ, ਪਰਸੋਂ ਜਾਂ ਚੌਥੇ ਲੈਂਟਰ ਪੈ ਜਾਣਾ।
ਚੱਲ ਫੇਰ ਤਾਂ ਠੀਕ ਹੈ, ਕੰਮ ਨਿਬੜਦਾ ਹੀ ਵਧੀਆ ਏ। ਉਹ ਚੱਲਦਾ ਬਾਈ ਰਾਤ ਨੂੰ ਟਰੈਕਟਰ, ਲਾਈਟਾਂ ਲੂਟਾਂ ਜਾਂ ਰਾਮਗੜ੍ਹੀ ਨੇ ਲਾਈਆਂ ਵੀ, ਆਪਣੇ ਵੀ ਲਾਈਆਂ ਵੀ ਇਹੀ ਆ ਬਾਈ। ਟਰੈਕਟਰ ਤੇ ਪਤਾ ਲੱਗ ਜਾਂਦਾ ਵੀ ਉਹੀ ਟਰੈਕਟਰ ਆ। ਮੇਰਾ ਟਰੈਕਟਰ ਪਛਾਣ ਲੂਗਾ ਜੀ ਜਾਂਦਾ ਹੋਇਆ?
ਹਾਂ ਹਾਂ,
ਹਾਂ, ਕਿੱਕਣਾ ਪਛਾਣ ਲੂਗਾ?
ਉਹ ਤਾਂ ਦਿਖ ਜਾਂਦੀ ਆ ਲਾਈਟਾਂ ਦੂਰ ਤੇ ਹੀ।
ਕਿ ਸਿੱਧੂ ਮੂਸੇ ਵਾਲੀ ਫੋਟੋ ਤੇ ਪਛਾਣ ਹੋ ਜਾਂਦੀ ਹੈ, ਮੂਸੇ ਵਾਲਾ Jatt.
ਹੋਰ ਕਿਆ।
ਬਾਕੀ ਬਾਈ ਆ ਵਾਪਰ mahal ਗੋਲ ਲਿਖਾਇਆ ਪਿਆ ਏ।
ਬੰਪਰ ਪਾ mahal ਕੋ
ਬਾਕੀ ਭਾਈ ਟਰੈਕਟਰ ਦੀ ਸਰਵਿਸ ਸਰਵਿਸ ਕਰਾਤੀ, ਅੱਜ Diesel ਵੀ ਪਵਾ ਲਿਆਂਦਾ। ਬਾ ਹੁਣ ਵੇਟ ਆ ਵੀ ਖੇਤ ਖੂਤ ਬਾਈਏ ਬਾਈ, ਦੇਖੋ ਦੇਖੀ ਹੁਣ ਕਿਉਂਕਿ ਖੇਤ ਗਿੱਲੇ ਹੋਏ ਪਏ, ਵਾਹ ਬਹੁਤ ਵਧੀਆ ਹੋਣੇ ਆ। ਬਾ ਹੁਣ ਕੱਢਦੇ ਦਿਨ ਕੋਈ ਤੁਹਾਨੂੰ ਦਿਖਾਉਂਗੇ ਵੀ ਡੈਮੋ ਚੱਲਦਾ। ਹੁਣ ਚੱਲ ਪਿਆ ਕੰਮ ਬਾਹੀ ਦਾ ਬਾਈ। ਵਾਹ ਕੇ ਫਿਰ ਵਿਹਲੇ। ਦੁੱਧ ਪਾਇਆ
ਨਾ ਲੈ ਕੇ ਆਇਆ।
ਇਹ ਦੁੱਧ ਲੈ ਕੇ ਆਇਆ, ਠੀਕ ਹੈ। ਹੈ ਮੇਰੇ ਬੋਤਲ ਮਹਾਂ ਵੀ ਕਹਾਂ ਲਾਈਟਾਂ ਕਾਹਤੇ ਬਲਦੀਆਂ ਇਹ?
ਯਾਰ ਇਹ ਨਹੀਂ ਮੈਨੂੰ ਬੋਲਟ ਲੱਗਦਾ ਵਧੀਆ, ਆਪਾਂ ਨੇ ਨਾ ਦੂਆ ਚੱਲਦਾ ਕਰਨਾ। ਦੂਏ ਟੌਰ ਆ ਨਾ, ਕਿੱਥੇ ਆ ਉਹ?
ਉਹਦਾ ਘਰੇ ਖੜਾ।
ਵੇਚਤਾ ਹੈਂ ਬਾਈ।
ਘਰੇ ਖੜਾ।
ਉਹ ਜਿਹੜਾ ਸਾਡਾ ਦੂਆ ਬੋਲਟ ਆ ਵਿਚਾਰਾ ਭਗਤ, ਉਹਦੇ ਪਰ ਡਾਏ ਦਾ ਥੈਲਾ ਰੱਖਿਆ ਪਿਆ ਏ, ਉਹਦਾ ਬੁਰਾ ਹਾਲ ਹੋਇਆ ਪਿਆ, ਉਹਨੂੰ ਵੀ ਚਾਲੂ ਕਰਨਾ ਏ। ਦੇਖਿਆ ਤਾਂ ਹੈਗਾ ਕਿ ਵੇਚਤਾ?
ਹੈਗਾ।
ਕਿੱਥੇ ਕਿਹੜਾ?
ਉਹ ਉੱਥੇ।
ਸ਼ਟਰ ਵਾਲੇ ਕਮਰੇ 'ਚ। ਚੱਲ ਠੀਕ ਹੈ, ਚੱਲੀਏ ਹੁਣ ਘਰ ਨੂੰ ਬਾਈ, ਸ਼ਾਮ ਦਾ ਟਾਈਮ ਹੋ ਗਿਆ, ਨਿਆਣਿਆਂ ਨੂੰ ਮਿਲਦੇ ਜਾ ਕੇ ਪੰਮੂ ਪੰਮੂ ਨਹੀਂ। ਆ ਟਾਈਮ ਵਿਚਾਰੇ ਟੀਵੀ 'ਤੇ ਪੂਰਾ ਜ਼ੋਰ ਦਿੱਤਾ ਹੁੰਦਾ ਉਹਨਾਂ ਨੇ, ਟੀਵੀ 'ਤੇ ਹਨੇਰੀ ਲਿਆਂਦੀ ਹੁੰਦੀ ਹੈ। ਤੂੰ ਤਾਂ ਟੀਵੀ ਦੇਖਦਾ? ਦੇਖ ਰਿਹਾ, ਝੂਠ ਨਾ ਬੋਲ। ਬੀਬੀ ਦੀ ਐਲਸੀਡੀ ਤੂੰ ਹੀ ਦੇਖਦਾ ਜਿਹੜੀ ਨਵੀਂ ਲਵਾਈ ਹੈ।
ਨਾ ਨਾ, ਉਹ ਲੈ, ਬੀਬੀ ਕਿੱਥੇ ਦੇਖਣ ਦਿੰਦੀ ਐ ਯਾਰ?
ਹਾਂ
ਨਾ ਉਹਨੇ ਸਵੇਰ ਨੂੰ ਦੇਖਣ ਦੇਣਾ। ਜਦ ਮੈਂ ਆਇਆ ਇੱਕ ਘੰਟਾ ਹੁੰਦਾ ਦੇਖਣ ਨੂੰ, ਫੇਰ ਚੌਂਤੇ ਗਰਾਊਂਡ, ਫੇਰ ਆ ਕੇ ਆਪ ਬਹਿ ਜਾਂਦੀ ਆ।
ਹਾਂ ਹਾਂ ਹਾਂ, ਘੱਟ ਮਿਲਦਾ ਏ। ਚੱਲ ਕੋਈ ਨੀ, ਮੈਂ ਕਰੂਗਾ ਬੀਬੀ ਨੂੰ ਭਾਈ ਮੁੰਡੇ ਨੂੰ ਦੇਖਣ ਨੂੰ ਦੇ ਦੇ ਕਰ। ਲਓ ਬਾਈ, ਬੋਲਟ ਲਾਤਾ ਅੰਦਰ ਟਿਕਾਣੇ, ਬਾਹਰ ਬੂਰ ਨਹੀਂ ਖੜਦਾ ਆਪਣਾ, ਅੰਦਰ ਲਾ ਦਿੰਦੇ ਆ ਟਾਈਮ ਆ ਕੇ। ਟਰੈਕਟਰ ਦਾ ਬਾਈ ਪਹਿਲਾਂ ਮੂੰਹ ਪਰਲੀ ਸਾਈਡ ਨੂੰ ਤਾਂ ਹੁਣ ਇੱਧਰ ਨੂੰ ਕਰਕੇ ਲਾਤਾ, ਕਿਉਂਕਿ ਜਿਹੜਾ ਬਕਸਾ ਹੈ ਬਾਈ ਮੀਂਹ ਮੂੰਹ ਦਾ ਡਰ ਹੈ ਵੀ ਬਾਛੜ ਬੂਛੜ ਜਿਹਾ ਨਾ ਆਉਂਦੀ ਵੀ ਕਿਤੇ ਗਿੱਲਾ ਨਾ ਹੋ ਜਾਵੇ। ਤੁਹਾਨੂੰ ਪਤਾ ਲਾਈਟਾਂ ਲੂਟਾਂ ਲੱਗੀਆਂ ਵੀ ਐ, ਤਾਂ ਕਰਕੇ ਇੱਧਰ ਨੂੰ ਲਾਤਾ। ਸੈੱਟ ਐਨ ਓਕੇ ਹੁਣ। ਲਓ ਜੀ ਬਾਈ, ਦੋ ਗੱਡੀਆਂ ਖੜੀਆਂ, ਇਹ ਵੀ ਪੰਮੂ ਆ ਕੇ ਕੱਢ ਲੈਂਦਾ ਬਾਈ, ਟਿਊਸ਼ਨ ਨੂੰ ਲੈ ਕੇ ਜਾਂਦਾ, ਦੂਈ ਤਾਂ ਜਸ਼ਨ ਸਕੂਲ ਨੂੰ ਲੈ ਕੇ ਜਾਂਦੀ ਹੈ, ਤਾਂ ਕਰਕੇ ਇਹ ਵੀ ਬਾਹਰੇ ਖੜਦੀਆਂ। ਚਲੋ ਉੱਦਾਂ ਛੱਤ ਹੈਗੀ ਆ ਬਾਈ, ਛੱਤ ਦੇ ਥੱਲੇ ਖੜ ਜਾਂਦੀਆਂ।